MP Sanjeev Arora ਵੱਲੋਂ ਲੁਧਿਆਣਾ ਦੇ ਲਈ ਵੈਸੇ ਤਾਂ ਕਈ ਪ੍ਰੋਜੈਕਟ ਚੱਕੇ ਜਾ ਰਹੇ ਨੇ, ਉਹਨਾਂ ਦਾ ਹੱਲ ਕਰਵਾਇਆ ਜਾ ਰਿਹਾ, ਉਹਨਾਂ ਨੂੰ ਅੱਗੇ ਵਧਾਇਆ ਜਾ ਰਿਹਾ, ਪਰ OTS scheme ਨੂੰ ਲੈ ਕੇ ਲੁਧਿਆਣਾ ਦੀ ਇੰਡਸਟਰੀ ਅੱਜ ਸਾਰੀ ਇਕੱਠੀ ਹੋ ਕੇ ਜਿੱਥੇ ਸਰਕਾਰ ਦਾ ਧੰਨਵਾਦ ਕਰ ਰਹੀ ਆ, ਉੱਥੇ ਹੀ MP Sanjeev Arora ਦਾ ਵੀ ਧੰਨਵਾਦ ਉਹਨਾਂ ਵੱਲੋਂ ਕੀਤਾ ਜਾ ਰਿਹਾ। ਸਾਡੇ ਨਾਲ ਮੌਜੂਦ ਨੇ MP Sanjeev Arora. Arora ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੰਡਸਟਰੀ ਵੈਸੇ ਤਾਂ ਧੰਨਵਾਦ ਬਹੁਤ ਘੱਟ ਕਰਦੀ ਹੈ, ਪਰ ਅੱਜ ਇੰਡਸਟਰੀ ਜਿਹੜੀ ਹੈ ਇਕੱਠੀ ਹੋ ਕੇ ਸਰਕਾਰ ਦਾ ਵੀ ਧੰਨਵਾਦ ਕਰ ਰਹੀ ਹੈ, ਤੁਹਾਡਾ ਵੀ ਧੰਨਵਾਦ ਕਰ ਰਹੀ ਹੈ OTS scheme ਨੂੰ ਲੈ ਕੇ?
ਇਹ ਦੇਖੋ ਜੀ, ਇਹ ਜਿਹੜੀ OTS scheme ਹੈ, ਪੂਰੇ ਪੰਜਾਬ 'ਚ ਇਹਦਾ ਫਾਇਦਾ ਹੈਗਾ। 35-40 ਸਾਲ ਹੋ ਗਏ ਸੀਗੇ। ਮੈਂ ਇਹ ਪਾਰਟਿਕੂਲਰਲੀ ਜਿਹੜਾ ਇਹ ਮੈਟਰ ਚੁੱਕਿਆ, ਇਹ ਏਪੈਕਸ ਚੈਂਬਰ ਨੇ, CICU ਨੇ, ਫਿੱਕੋ ਨੇ, ਇਹਨਾਂ ਨੇ ਚੁੱਕਿਆ ਔਰ ਇਹਨਾਂ ਕਰਕੇ, ਕਿਉਂਕਿ ਇਹ ਮੇਰੀ ਨਜ਼ਰ 'ਚ ਲਿਆਏ, ਮੈਂ ਅੱਗੇ ਗਿਆ, ਇਹਨਾਂ ਦੇ ਨਾਲ ਵੀ ਮੀਟਿੰਗ ਅਟੈਂਡ ਕੀਤੀ ਔਰ ਜਿੱਦਾਂ ਰਜਨੀਸ਼ ਜੀ ਨੇ ਕਿਹਾ, ਮੈਂ ਇਹਨਾਂ ਦਾ ਐਡਵੋਕੇਟ ਬਣਿਆ ਔਰ ਮੈਂ ਸਰਕਾਰ ਨੂੰ ਕਿਹਾ ਔਰ ਮੈਂ ਇਹਨਾਂ ਨੇ ਜੋ ਮੰਗਿਆ ਸੀ ਉਹ ਦੇ ਦਿੱਤਾ। ਹੁਣ ਤਾਂ ਇਹ ਸੋਚ ਰਹੇ ਹੋਣੇ ਕਿ ਅਸੀਂ ਘੱਟ ਕਿਉਂ ਨਹੀਂ ਮੰਗਿਆ, ਪਰ ਮਤਲਬ ਕਿ ਜੋ ਜਾਇਜ਼ ਇਹਨਾਂ ਨੇ ਮੰਗਿਆ ਸੀ ਉਹ ਸਰਕਾਰ ਨੇ ਮੰਨ ਲਿਆ ਔਰ ਇਹ ਬੜਾ ਵੱਡਾ ਰਿਲੀਫ ਹੈ ਇੰਡਸਟਰੀ ਨੂੰ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਸਰਕਾਰ ਦਾ ਵੀ, ਮੇਰਾ ਵੀ, ਇਹ ਸਾਰਾ ਇਹਨਾਂ ਨੇ ਸਨਮਾਨ ਦੇ ਰਹੇ ਹੈ। ਔਰ ਇਹਦੇ 'ਚ ਇਹੀ ਫਾਇਦਾ ਹੁੰਦਾ ਕਿ ਅੱਗੇ ਵੀ ਜਾ ਕੇ ਫਿਰ ਉਹ ਅਫਸਰ ਸਾਹਿਬਾਨ ਨੂੰ, ਹੋਰ ਸਾਡੇ ਆਨਰੇਬਲ CM ਨੂੰ ਲੱਗਦਾ ਕਿ ਸਾਨੂੰ ਇੰਡਸਟਰੀ ਲਈ ਕੰਮ ਕਰਨੇ ਚਾਹੀਦੇ ਆ, ਕਿਉਂਕਿ ਇਹਦੇ ਨਾਲ EMPLOYMENT ਵੱਧਦੀ ਹੈ, ਇਹਦੇ ਨਾਲ ਇਨਵੈਸਟਮੈਂਟ ਵੱਧਦੀ ਹੈ।
ਤਾਂ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਸ਼ਹਿਰ ਲੁਧਿਆਣੇ ਨੂੰ, ਉਸ ਨੂੰ ਲੈ ਕੇ ਤੁਸੀਂ ਕਈ ਪ੍ਰੋਜੈਕਟ ਹੋਰ ਵੀ ਜਿਹੜਾ ਵਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਨਵੇਂ ਪ੍ਰੋਜੈਕਟ ਵੀ ਲੈ ਕੇ ਆ ਰਹੇ ਹੋ, ਚਾਹੇ ਹਲਵਾਰਾ ਏਅਰਪੋਰਟ ਦੀ ਗੱਲ ਕੀਤੀ ਜਾਵੇ ਜਾਂ ਹੋਰ ਪ੍ਰੋਜੈਕਟਾਂ ਦੀ, ਸਿਵਲ ਹਸਪੀਟਲ ਲੁਧਿਆਣਾ ਦੀ ਗੱਲ ਕੀਤੀ ਜਾਵੇ, ਤਾਂ ਕਿਸ ਤਰ੍ਹਾਂ ਦੀ ਰੂਪਰੇਖਾ ਰਹੇਗੀ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ? ਕਿਉਂਕਿ ਹਲਵਾਰਾ ਏਅਰਪੋਰਟ ਨੂੰ ਲੈ ਕੇ ਹਜੇ ਵੀ ਲੋਕ ਜਿਹੜੇ ਨੇ ਸ਼ੰਕਿਤ ਨੇ ਕਿ ਕਦੋਂ ਜਿਹੜਾ ਵਾ ਇੱਥੋਂ ਦੀ ਆਪਰੇਸ਼ਨਲ ਸ਼ੁਰੂ ਹੋਏਗਾ।
ਮੈਂ ਤੁਹਾਡੇ ਚੈਨਲ ਦੇ ਥਰੂ ਲੋਕਾਂ ਨੂੰ ਕਹਿਣਾ ਚਾਹੁੰਦਾ, ਸ਼ੰਕਿਤ ਹੋਣ ਦੀ ਲੋੜ ਨਹੀਂ, ਥੋੜ੍ਹਾ ਟਾਈਮ ਜ਼ਰੂਰ ਜ਼ਿਆਦਾ ਲੱਗ ਰਿਹਾ, ਕਈ ਇੱਕ ਟੈਕਨੀਕਲ ਇਸ਼ੂਜ਼ ਹੈਗੇ, ਸਾਰੇ ਰਿਜ਼ੋਲਵ ਹੋ ਰਹੇ ਆ, ਜਲਦੀ ਹਲਵਾਰਾ ਏਅਰਪੋਰਟ ਚਾਲੂ ਹੋ ਜਾਏਗਾ। ਔਰ ਬਾਕੀ ਵੀ ਸਾਰੇ ਪ੍ਰੋਜੈਕਟ, ਕਿਉਂਕਿ ਮੈਂ ਆਉਂਦੇ ਹੀ ਪਿੱਛੇ ਲੱਗ ਗਿਆ ਸੀ, ਚਾਲੂ ਹੋ ਗਏ ਸੀਗੇ, ਕਾਫੀ ਕੰਪਲੀਸ਼ਨ 'ਤੇ ਹੈ ਔਰ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਲੁਧਿਆਣਾ ਬਹੁਤ ਵਧੀਆ ਸ਼ਹਿਰ ਬਣ ਜਾਏਗਾ।
ਤਾਂ ਇਹ ਪ੍ਰੋਜੈਕਟਾਂ ਦੀ ਗੱਲ ਹੋਈ, ਪਰ ਹੁਣ ਪਾਰਟੀ ਨੇ ਤੁਹਾਨੂੰ ਲੁਧਿਆਣਾ ਸਪੈਸ਼ਲ ਕਰਕੇ ਲੁਧਿਆਣਾ ਵੈਸਟ ਵਾਸਤੇ ਉਮੀਦਵਾਰ ਬਣਾਇਆ ਵਾ, ਤਾਂ ਸਾਰਿਆਂ ਪਹਿਲਾਂ ਤੁਹਾਡੇ ਨਾਮ ਦੇ ਹੀ ਜਿਹੜਾ ਐਲਾਨ ਹੋਇਆ, ਬਾਕੀ ਪਾਰਟੀਆਂ ਹਾਲੇ ਨਾਮਾਂ ਦੇ ਵਿਚਾਰ ਕਰ ਰਹੀਆਂ। ਕਿਸ ਤਰ੍ਹਾਂ ਰੂਪਰੇਖਾ ਰਹੇਗੀ as a candidate Ludhiana West ਦੇ ਲਈ?
ਬਸ ਜੀ, ਲੋਕਾਂ ਦਾ ਪਿਆਰ ਮੰਗਦੇ ਆ, ਲੋਕਾਂ ਨੂੰ ਰਿਕੁਐਸਟ ਹੈ ਜੇ ਜਿਹੜੇ ਮੈਂ ਕੰਮ ਐਜ਼ ਏ ਰਾਜ ਸਭਾ ਮੈਂਬਰ ਕੀਤੇ ਆ ਔਰ ਮੈਂ ਅੱਗੇ ਵੀ ਕੰਮ ਕਰੂੰਗਾ, ਮੈਨੂੰ ਜੇ ਪਿਆਰ ਦੇਣਗੇ, ਮੈਂ ਉਹਨਾਂ ਦੇ ਪਿਆਰ ਦੀ ਰਿਕੁਐਸਟ ਕਰਦਾ ਔਰ ਆਉਣ ਵਾਲੇ ਟਾਈਮ ਵਿੱਚ ਮੈਂ ਇਹਨਾਂ ਨੂੰ ਪ੍ਰੋਮਿਸ ਕਰਦਾ ਕਿ ਲੁਧਿਆਣਾ ਮਾਡਲ ਸ਼ਹਿਰ ਬਣੇਗਾ ਔਰ ਬੜਾ ਵਧੀਆ ਸ਼ਹਿਰ ਬਣਾਵਾਂਗੇ।
ਪਰ ਜਿਸ ਤਰ੍ਹਾਂ ਹੀ ਤੁਹਾਡੇ ਨਾਮ ਦਾ ਐਲਾਨ ਹੁੰਦਾ ਵਾ, ਵਿਰੋਧੀ ਜਿਹੜੇ ਨੇ ਲਗਾਤਾਰ Twitter ਤੇ ਜਾਂ Facebook ਤੇ ਬਿਆਨ, ਇੱਕ ਤੋਂ ਬਾਅਦ ਇੱਕ ਬਿਆਨ ਜਿਹੜੇ ਸਾਹਮਣੇ ਆਉਂਦੇ ਰਹੇ ਨੇ, ਕਹਿੰਦੇ ਨੇ ਕਿ ਕੇਜਰੀਵਾਲ ਦੇ ਲਈ ਰਾਜ ਸਭਾ ਖਾਲੀ ਕਰਵਾਉਣ ਵਾਸਤੇ ਤੁਹਾਨੂੰ ਜਿਹੜਾ ਵਾ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ।
ਦੇਖੋ, ਗੱਲ ਇਹ ਹੈ ਜੀ ਕਿ ਕੇਜਰੀਵਾਲ ਜੀ ਨੇ ਜੇ ਮੈਂਬਰ ਪਾਰਲੀਮੈਂਟ ਬਣਨਾ ਹੈ ਤੇ ਉਹਨਾਂ ਨੂੰ ਕੋਈ ਬਾਈ ਇਲੈਕਸ਼ਨ ਦੀ ਵੇਟ ਕਰਨ ਦੀ ਲੋੜ ਨਹੀਂ ਹੈਗੀ। ਦੇਖੋ, ਇੰਨੇ ਮੈਂਬਰ ਪਾਰਲੀਮੈਂਟ ਹੈਗੇ, ਉਹ ਕੋਈ ਵੀ ਉਹਨਾਂ ਲਈ ਰਿਜ਼ਾਈਨ ਕਰ ਦੇਗਾ ਤੇ ਉਹ ਬਣ ਸਕਦੇ ਆ। ਉਹ ਕਿਉਂ ਵੇਟ ਕਰਨਗੇ ਕਿ ਇੱਕ ਮੈਂਬਰ ਪਾਰਲੀਮੈਂਟ ਪਹਿਲਾਂ ਬਾਈ ਇਲੈਕਸ਼ਨ ਲੜੇਗਾ, ਫਿਰ ਉਹ ਜਿੱਤੇਗਾ, ਫਿਰ ਰਿਜ਼ਾਈਨ ਕਰੇਗਾ, ਮੈਂ ਫਿਰ ਬਣੂਗਾ? ਇਹ ਵੇਟ ਨਹੀਂ ਹੈਗਾ, ਇਹ ਕੋਈ ਬਿਲਕੁਲ ਰੀਜ਼ਨ ਨਹੀਂ ਹੈ। ਇਹ ਟੋਟਲੀ ਗਲਤ ਹੈ ਜੇ ਕਿਸੇ ਦੀ ਸੋਚ ਹੈਗੀ ਕਿ ਕੇਜਰੀਵਾਲ ਜੀ ਨੇ ਆਪ ਬਣਨਾ। ਜੇ ਕੇਜਰੀਵਾਲ ਜੀ ਨੇ ਬਣਨਾ, ਉਹ ਬਣ ਸਕਦੇ ਆ।
ਤਾਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਵਿਰੋਧੀ ਜਿਹੜੇ ਲਗਾਤਾਰ ਤੁਹਾਡੀ ਉਮੀਦਵਾਰੀ ਤੇ ਬਿਆਨ ਦੇ ਰਹੇ ਨੇ, ਉਹਦੇ 'ਚ ਸੱਚਾਈ ਨਹੀਂ ਹੈ। ਤਾਂ ਪਾਰਟੀ ਨੇ ਉਮੀਦਵਾਰ ਬਣਾਇਆ ਵਾ, ਵਿਰੋਧੀ ਸਾਹਮਣੇ ਹੋਰ ਵੀ ਕਈ ਪਾਰਟੀਆਂ ਦੇ ਉਮੀਦਵਾਰ ਹੋਣਗੇ, ਕੀ ਰਣਨੀਤੀ ਰਹੇਗੀ?
ਰਣਨੀਤੀ ਜੀ ਸਾਡੀ ਡਿਵੈਲਪਮੈਂਟ ਦੀ ਰਹੇਗੀ, ਜਿਹੜੇ ਕੰਮ ਆਲਰੇਡੀ ਕੀਤੇ ਆ ਔਰ ਜਿਹੜੇ ਕਰਾਂਗੇ, ਟੋਟਲੀ ਡਿਵੈਲਪਮੈਂਟ ਦੀ ਰਣਨੀਤੀ ਹੈ।
ਤਾਂ ਪਹਿਲਾਂ ਐਕਟਿਵ ਪੋਲਿਟਿਕਸ ਨਹੀਂ ਸੀਗੇ ਤੁਸੀਂ, ਰਾਜਾ ਸਭਾ ਤੋਂ ਕਰਦੇ ਰਹੇ ਹੋ, ਪਰ ਹੁਣ ਜਿਹੜਾ ਜਦੋਂ ਇਲੈਕਸ਼ਨ ਦੇ ਵਿੱਚ ਆਉਂਗੇ, ਐਕਟਿਵ ਪੋਲਿਟਿਕਸ ਹੋਏਗੀ, ਜਿਹੜਾ ਵਾ ਕਈ ਤਰ੍ਹਾਂ ਦੀ ਬਿਆਨਬਾਜ਼ੀਆਂ ਵੀ ਦੇਖਣ ਨੂੰ ਮਿਲਣਗੀਆਂ, ਕਿਸ ਤਰ੍ਹਾਂ ਉਹਨਾਂ ਨੂੰ ਕਾਊਂਟਰ ਕਰੋਗੇ?
ਮੇਰੀਆਂ ਬਿਆਨਬਾਜ਼ੀਆਂ ਸਿਰਫ ਡਿਵੈਲਪਮੈਂਟ ਰਿਲੇਟਡ ਹੋਣਗੀਆਂ ਵੀ ਕੀ ਕੰਮ ਕੀਤੇ ਔਰ ਕੀ ਕਰਾਂਗੇ, ਬਸ।
ਜੀ ਬਿਲਕੁਲ, ਇਹ ਸੀਗੇ ਐਮਪੀ sanjeev arora ਜਿਹੜੇ ਸਰਕਾਰ ਦੀਆਂ ਪਾਲਿਸੀਆਂ ਨੂੰ ਦੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ ਵਿਰੋਧੀ ਜਿਹੜੇ ਬਿਆਨ ਦੇ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਆਪਣਾ ਪੁਆਇੰਟ ਆਫ View ਦੱਸਿਆ ਵਾ ਕਿ ਕੇਜਰੀਵਾਲ ਸਾਹਿਬ ਨੂੰ ਅਗਰ ਰਾਜ ਸਭਾ ਜਾਣਾ ਹੈ ਤਾਂ ਉਹਨਾਂ ਨੂੰ ਮੇਰੀ ਸੀਟ ਦੀ ਲੋੜ ਨਹੀਂ, ਉਹਨਾਂ ਵਾਸਤੇ ਸੀਟ ਛੱਡਣ ਨੂੰ ਕਈ ਤਿਆਰ ਬੈਠੇ ਨੇ।